ਲਾਹੌਰ ਸ਼ਹਿਰ ਦਾ ਰਹਿਣ ਵਾਲਾ ਮੂਲਾ ਕੀੜ ਇੱਕ ਚੰਗਾ ਅਮੀਰ ਸ਼ਾਹੂਕਾਰ ਤੇ ਵਪਾਰੀ ਸੀ, ਪਰ ਉਹਨੂੰ ਇੱਕ ਮਾੜੀ ਆਦਤ ਪੈ ਗਈ ਸੀ, ਉਹ ਸੀ ਜੂਏ ਦੀ, ਜਿਹਦੇ ਕਰਕੇ ਉਹ ਸਾਰਾ ਕੁਝ ਲੁਟਾ ਰਿਹਾ ਸੀ। ਆਪਣਾ ਜੋ ਉਹਨੇ ਪੈਸਾ ਜੋੜਿਆ ਸੀ, ਉਸ ਨੂੰ ਇਹ ਸੀ ਕਿ ਮੈਂ ਦੁੱਗਣਾ ਕਰ ਲਿਆ ਜੂਆ ਖੇਡ ਕੇ। ਪਰ ਗੁਰਮੁਖੋ, ਜੂਆ ਖੇਡ ਕੇ ਅੱਜ ਤੱਕ ਕੋਈ ਅਮੀਰ ਨਹੀਂ ਹੋਇਆ। ਦੀਵਾਲੀ ਦਾ ਦਿਨ ਆਇਆ। ਦੀਵਾਲੀ ਦੇ ਦਿਨਾਂ ਵਿੱਚ ਇਹ ਅਫਵਾਹਾਂ ਉੱਡੀਆਂ ਹੋਈਆਂ ਸੀ ਕਿ ਜਿਹੜਾ ਇਸ ਦਿਨ ਜੂਆ ਨਾ ਖੇਡੇ, ਉਹ ਤਾਂ ਭਾਈ ਅਗਲੇ ਜਨਮ ਵਿੱਚ ਖੋਤਾ ਬਣਦਾ। ਸੋ ਮੂਲਾ ਵੀ ਦੀਵਾਲੀ ਦੇ ਚਾਅ ਵਿੱਚ ਦਾਰੂ ਪੀ ਕੇ ਜੂਆ ਖੇਡ ਕੇ ਹਾਰ ਗਿਆ ਅਤੇ ਚੰਗਾ ਨੁਕਸਾਨ ਕਰਕੇ ਘਰੇ ਆ ਗਿਆ। ਉਹਦੀ ਪਤਨੀ ਵਿਚਾਰੀ ਬਹੁਤ ਦੁਖੀ ਸੀ, ਆਪਣੀ ਕਿਸਮਤ ਨੂੰ ਕੋਸਦੀ ਰਹਿੰਦੀ ਸੀ। ਉਹ ਕਹਿੰਦੀ ਸੀ, ਮੇਰੇ ਮਾਂ-ਪਿਓ ਦਾ ਕਸੂਰ ਆ, ਮੈਨੂੰ ਇੱਕ ਜੁਆਰੀ ਤੇ ਦਾਰੂ ਪੀਣ ਵਾਲੇ ਦੇ ਲੜ ਲਾ ਦਿੱਤਾ। ਮੇਰੀ ਤਾਂ ਜ਼ਿੰਦਗੀ ਤਬਾਹ ਹੋ ਗਈ ਆ, ਮੇਰੀ ਸੁੱਖਾਂ ਵਾਲੀ ਜ਼ਿੰਦਗੀ ਨੂੰ ਖੋਹ ਲਿਆ। ਮੈਂ ਤਾਂ ਪੇਕੇ ਘਰ ਵਿੱਚ ਹੀ ਚੰਗੀ ਸਾਂ, ਰੱਬ ਨੇ ਵੀ ਮੇਰੇ ਨਾਲ ਧਰੋਹ ਕਮਾਇਆ। ਉਹ ਰੱਬ ਨੂੰ ਉਲਾਂਭੇ ਦਿੰਦੀ ਆ ਤੇ ਕਹਿੰਦੀ ਆ, ਮੇਰੇ ਲੇਖ ਇਹ ਚੰਦਰੇ ਜੁਆਰੀ ਨਾਲ ਲਿਖ ਦਿੱਤੇ ਆ, ਕਿਉਂਕਿ ਮੈਂ ਸੁਣਿਆ ਲਿਖਿਆ ਹੀ ਸਭ ਕੁਝ ਵਰਤਦਾ। ਇਸ ਤਰ੍ਹਾਂ ਮੂਲੇ ਦੀਆਂ ਹਰਕਤਾਂ ਤੋਂ ਤੰਗ ਆਈ ਧਾਹਾਂ ਮਾਰ-ਮਾਰ ਕੇ ਉਹ ਰੋਂਦੀ ਆ। ਹੁਣ ਜਦੋਂ ਉੱਚੀ-ਉੱਚੀ ਰੋ ਰਹੀ ਆ, ਧਾਹਾਂ ਮਾਰ-ਮਾਰ ਕੇ ਉਹਦੀ ਆਵਾਜ਼ ਦੂਰ-ਦੂਰ ਤੱਕ ਜਾ ਰਹੀ ਆ ਤੇ ਉਹਦੇ ਗਵਾਂਢ ਤੱਕ ਜਦੋਂ ਆਵਾਜ਼ ਪਹੁੰਚੀ ਤਾਂ ਉੱਥੋਂ ਦੇ ਲੋਕਾਂ ਨੂੰ ਗਵਾਂਢ 'ਚ ਪਤਾ ਲੱਗ ਗਿਆ ਕਿ ਉਹ ਰੋ ਰਹੀ ਆ। ਤਾਂ ਅਚਾਨਕ ਇਹਨਾਂ ਦੇ ਘਰ ਦਾ ਦਰਵਾਜ਼ਾ ਖੜਕਿਆ। ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਇੱਕ ਬਾਹਰ ਮਾਈ ਖੜੀ ਸੀ। ਉਹ ਮਾਈ ਬੜੀ ਸਿਆਣੀ ਤੇ ਸਮਝਦਾਰ ਸੀ। ਉਹਨੇ ਸਮਝਾਉਣਾ ਕੀਤਾ, ਪੁੱਤਰੀ, ਜੋ ਹੋਣਾ ਸੀ ਹੋ ਗਿਆ, ਹੁਣ ਤੂੰ ਆਪਣੇ ਮਾਂ-ਬਾਪ, ਰੱਬ ਤੇ ਆਪਣੇ ਪਤੀ ਨੂੰ ਦੋਸ਼ ਨਾ ਦੇ, ਕਿਉਂਕਿ ਜਦੋਂ ਸੱਪ ਲੰਘ ਜਾਵੇ ਤਾਂ ਲੀਕ ਨੂੰ ਕੁੱਟਣ ਦਾ ਕੋਈ ਲਾਭ ਨਹੀਂ ਹੁੰਦਾ। ਜੋ ਹੋਣਾ ਸੀ ਉਹ ਹੋ ਗਿਆ, ਹੁਣ ਅੱਗੇ ਤੂੰ ਸੋਚ ਸਮਝ ਕੇ ਪੈਰ ਧਰ। ਮੇਰੀ ਗੱਲ ਮੰਨ, ਮੇਰਾ ਇੱਕ ਬਚਨ ਮੰਨ ਲਾ, ਤੇਰੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ, ਤੈਨੂੰ ਸੁੱਖ ਮਿਲ ਜਾਵੇਗਾ। ਉਹ ਮਾਈ ਜਦੋਂ ਇਸ ਤਰ੍ਹਾਂ ਆਖਦੀ ਆ, ਇਹਨੇ ਫਿਰ ਆਪਣੇ ਹੰਝੂ ਪੂੰਝੇ ਅਤੇ ਕਹਿਣ ਲੱਗੀ, ਮਾਈ ਤੁਸੀਂ ਦੱਸੋ ਮੈਂ ਤੁਹਾਡੀ ਕਿਹੜੀ ਗੱਲ ਮੰਨਾਂ? ਤੁਸੀਂ ਜੋ ਕਹੋਗੇ ਮੈਂ ਕਰਨ ਲਈ ਰਾਜ਼ੀ ਹਾਂ, ਪਰ ਮੈਂ ਠੀਕ ਹੋ ਜਾਵਾਂ ਤੇ ਇਹ ਮੇਰਾ ਪਤੀ ਵੀ ਠੀਕ ਹੋ ਜਾਵੇ, ਅਸੀਂ ਸਹਿਜ ਅਵਸਥਾ ਵਿੱਚ ਆ ਜਾਈਏ। ਕਿਰਪਾ ਕਰੋ, ਜਿਵੇਂ ਤੁਸੀਂ ਕਹੋਗੇ ਮੈਂ ਉਸੇ ਤਰ੍ਹਾਂ ਕਰਨ ਲਈ ਤਿਆਰ ਹਾਂ। ਤਾਂ ਬੁੱਢੀ ਮਾਈ ਕਹਿਣ ਲੱਗੀ, ਤੂੰ ਆਪਣੇ ਪਤੀ ਨੂੰ ਮਨਾ, ਮੇਰੇ ਨਾਲ ਕਰਤਾਰਪੁਰ ਸਾਹਿਬ ਚੱਲੋ, ਉੱਥੇ ਇੱਕ ਵੈਦ ਆ। ਉਹ ਪੁੱਛਦੀ ਆ, ਕਿਹੜਾ ਵੈਦ ਮਾਈ? ਜਿਹੜਾ ਸਾਰਿਆਂ ਦੇ ਦੁੱਖ ਦੂਰ ਕਰਦਾ। ਉਹ ਵੈਦ ਉੱਥੇ ਹੀ ਆ, ਤੂੰ ਕਿਵੇਂ ਨਾ ਕਿਵੇਂ ਆਪਣੇ ਪਤੀ ਨੂੰ ਤਿਆਰ ਕਰ ਲਈ। ਉਸਨੇ ਕਿਵੇਂ ਨਾ ਕਿਵੇਂ ਆਪਣੇ ਪਤੀ ਨੂੰ ਜਾਣ ਲਈ ਤਿਆਰ ਕਰ ਲਿਆ। ਫਿਰ ਉਹ ਤਿੰਨੇ ਜਣੇ ਕਰਤਾਰਪੁਰ ਸਾਹਿਬ ਜਗਤ ਤੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੋਲ ਆ ਜਾਂਦੇ ਆ। ਦੀਵਾਨ ਸਜਿਆ ਹੁੰਦਾ, ਸੰਗਤਾਂ ਸਜ ਰਹੀਆਂ ਨੇ। ਮੂਲੇ ਦੇ ਬੈਠਦਿਆਂ ਮਹਾਰਾਜ ਨੇ ਉੱਥੇ ਇੱਕ ਸ਼ਬਦ ਉਚਾਰਿਆ ਜੋ ਚੋਰੀ, ਯਾਰੀ ਤੇ ਜੁਆਰੀਆਂ ਨਾਲ ਸੰਬੰਧ ਰੱਖਦਾ। ਜਦੋਂ ਮੂਲਾ ਇਹ ਸ਼ਬਦ ਸੁਣਦਾ ਹੈ ਤਾਂ ਉਸਦੇ ਕਾਲਜੇ ਨੂੰ ਖਿੱਚ ਜਿਹੀ ਪੈਂਦੀ ਆ। ਉਸ ਨੂੰ ਪਤਾ ਲੱਗਦਾ ਕਿ ਮੈਂ ਅੱਜ ਤੱਕ ਇੰਨਾ ਅਮੋਲਕ ਜੀਵਨ ਅਜਾਈਂ ਹੀ ਗਵਾ ਲਿਆ। ਇੰਨੇ ਕੀਮਤੀ ਸਵਾਸ ਜਿਹੜੇ ਕਿ ਸਾਨੂੰ ਮਿਲਦੇ ਆ, ਰੱਬ ਵੱਲੋਂ ਗਿਣੇ ਹੋਏ ਮਿਲਦੇ ਆ, ਉਹ ਮੈਂ ਐਦਾਂ ਹੀ ਗਵਾ ਲਏ ਨੇ। ਉਸਦੇ ਪਾਪ ਕੰਬ ਜਾਂਦੇ ਨੇ ਤੇ ਉਹ ਗੁਰੂ ਸਾਹਿਬ ਦੇ ਚਰਨਾਂ ਉੱਤੇ ਢਹਿ ਪੈਂਦਾ ਤੇ ਬੇਨਤੀਆਂ ਕਰਨ ਲੱਗ ਪੈਂਦਾ ਕਿ ਮਹਾਰਾਜ ਬਖਸ਼ ਲਓ। ਗੁਰੂ ਸਾਹਿਬ ਜੀ ਨੇ ਉਪਦੇਸ਼ ਦਿੱਤਾ, ਨਾਮ ਦੇ ਰੰਗ ਵਿੱਚ ਦੋਹਾਂ ਜੀਆਂ ਨੂੰ ਰੰਗ ਦਿੱਤਾ। ਹੁਣ ਦੋਵੇਂ ਜੀ ਮਹਾਰਾਜ ਦੇ ਬਚਨ ਕਮਾਉਂਦੇ ਆ, ਜੋ ਗੁਰੂ ਸਾਹਿਬ ਜੀ ਨੇ ਆਖਿਆ ਸੀ ਉਸੇ ਤਰ੍ਹਾਂ ਕਰਦੇ ਆ। ਅੰਮ੍ਰਿਤ ਵੇਲਾ ਮਹਾਰਾਜ ਨੇ ਆਖਿਆ ਸੀ ਕਿ ਸੰਭਾਲੋ। ਉਹ ਹਰ ਰੋਜ਼ ਸਵੇਰੇ ਉੱਠਦੇ ਆ ਤੇ ਨਾਮ ਜਪਦੇ ਆ, ਬਾਣੀ ਪੜ੍ਹਦੇ ਆ, ਸਾਰਾ ਦਿਨ ਕੰਮ ਕਰਦੇ ਕਰਦੇ ਗੁਰੂ ਗੁਰੂ ਕਰਦੇ ਰਹਿੰਦੇ ਆ।
ਆਏ ਗਏ ਸਾਧੂ ਸੰਤਾਂ ਦੀ ਮਹਿਮਾਨ ਨਵਾਜੀ ਤੇ ਲੋੜਵੰਦਾਂ ਦੀ ਲੋੜਾਂ ਦੀ ਪੂਰਤੀ ਕਰਦੇ ਰਹਿੰਦੇ ਆ। ਇਵੇਂ ਜੀਵਨ ਉਹਨਾਂ ਦਾ ਸੁਖੀ ਹੋ ਗਿਆ। ਇੱਕ ਦਿਨ ਕੀ ਹੋਇਆ, ਇੰਜ ਇੱਕ ਚੋਰ ਸਿੱਖੀ ਭੇਸ ਵਿੱਚ ਆਇਆ ਤੇ ਕਹਿਣ ਲੱਗਾ, ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਖ ਹਾਂ, ਮੈਂ ਰਾਤ ਕੱਟਣੀ ਆ, ਮੈਨੂੰ ਇੱਥੇ ਰਾਤ ਰੁਕਣ ਨੂੰ ਸਹਾਰਾ ਮਿਲ ਜੇ ਤੇ ਚੰਗੀ ਗੱਲ ਹੋਵੇਗੀ। ਹੁਣ ਭਾਈ ਮੂਲਾ ਕੀੜ, ਜੋ ਬਿਲਕੁਲ ਜੀਵਨ ਉਹਦਾ ਬਦਲ ਚੁੱਕਾ ਸੀ, ਉਹਨੇ ਸਤਿਕਾਰ ਨਾਲ ਆਪਣੇ ਘਰ ਬੁਲਾਇਆ, ਆਓ ਭਗਤ ਕੀਤੀ ਆ। ਤੇ ਜਦੋਂ ਰਾਤ ਨੂੰ ਸਾਰੇ ਪਰਿਵਾਰ ਦੇ ਮੈਂਬਰ ਸੌਂ ਗਏ, ਉਹ ਚੋਰ ਨੇ ਹਨੇਰੇ ਵਿੱਚ ਭਾਈ ਮੂਲਾ ਜੀ ਦੀ ਪਤਨੀ ਦੇ ਗਹਿਣਿਆਂ ਵਾਲਾ ਡੱਬਾ ਚੁੱਕ ਲਿਆ। ਹੁਣ ਡੱਬਾ ਤਾਂ ਚੁੱਕ ਲਿਆ, ਡੱਬਾ ਚੁੱਕ ਕੇ ਜਦੋਂ ਉਹ ਦੌੜਨ ਲੱਗਾ, ਪਰ ਦਰਵਾਜ਼ੇ ਨੂੰ ਕੁੰਡੀ ਲੱਗੀ ਹੋਈ ਸੀ, ਤਾਂ ਭਾਈ ਮੂਲੇ ਨੂੰ ਆਵਾਜ਼ ਮਾਰੀ ਆ, ਕਹਿਣ ਲੱਗਾ, ਭਾਈ ਜੀ ਮੈਂ ਜਾਣਾ, ਦਰਵਾਜ਼ਾ ਖੋਲ੍ਹ ਦਿਓ। ਭਾਈ ਮੂਲਾ ਜੀ ਨੇ ਹੱਥ ਜੋੜਿਆ, ਕਹਿਣ ਲੱਗੇ, ਰਾਤ ਆ ਜੀ, ਇੱਥੇ ਆਰਾਮ ਕਰ ਲਓ, ਸਵੇਰੇ ਜਲ ਪਾਣੀ ਛਕ ਕੇ ਅੱਗੇ ਵਿਦਾ ਹੋ ਜਾਣਾ। ਪਰ ਚੋਰ ਤਰਲੇ ਕਰਦਾ ਰਿਹਾ ਕਿ ਨਹੀਂ, ਮੈਨੂੰ ਜ਼ਰੂਰੀ ਕੰਮ ਹੈ, ਮੈਨੂੰ ਜਾਣ ਦਿਓ। ਅੰਤ ਨੂੰ ਗੁਰੂ ਦਾ ਵਾਸਤਾ ਦਿੱਤਾ ਵੀ ਤੈਨੂੰ ਤੇਰੇ ਗੁਰੂ ਦਾ ਵਾਸਤਾ, ਕੁੰਡੀ ਖੋਲ੍ਹ ਦੇ। ਭਾਈ ਸਾਹਿਬ ਜੀ ਨੇ ਕੁੰਡੀ ਖੋਲ੍ਹ ਦਿੱਤੀ। ਜਦੋਂ ਚੋਰ ਕਾਹਲੀ ਨਾਲ ਬਾਹਰ ਜਾਣ ਲੱਗਾ ਤਾਂ ਉਹ ਬਹੁਤ ਘਾਬਰਿਆ ਹੋਇਆ ਸੀ। ਘਾਬਰਿਆ ਹੋਇਆ ਬੰਦਾ ਕੋਈ ਨਾ ਕੋਈ ਗਲਤੀ ਜ਼ਰੂਰ ਕਰਦਾ। ਆਪਾਂ ਕਹਿੰਦੇ ਆ ਨਾ, ਚੋਰ ਕੋਈ ਨਾ ਕੋਈ ਨਿਸ਼ਾਨ ਛੱਡ ਦਿੰਦਾ। ਤੇ ਕੱਛ ਦੇ ਵਿੱਚ ਲੁਕੋਇਆ ਹੋਇਆ ਡੱਬਾ ਥੱਲੇ ਡਿੱਗ ਪਿਆ। ਭਾਈ ਮੂਲਾ ਜੀ ਨੇ ਉਹ ਡੱਬਾ ਚੁੱਕ ਕੇ ਚੋਰ ਨੂੰ ਪਕੜਾ ਦਿੱਤਾ, ਕਹਿੰਦੇ ਆ, ਆਪ ਦਾ ਡੱਬਾ ਸੰਭਾਲ ਲਓ ਜੀ। ਚੋਰ ਡੱਬਾ ਫੜ ਕੇ ਕਾਹਲੀ ਕਾਹਲੀ ਨਾਲ ਬਾਹਰ ਨਿਕਲਿਆ। ਜਦੋਂ ਸਵੇਰ ਹੋਈ ਆ, ਪਤਾ ਲੱਗਿਆ ਉਹ ਰਾਹੀ ਸਿੱਖ ਨਹੀਂ ਸੀ, ਉਹ ਤਾਂ ਚੋਰ ਸੀ, ਜਿਹੜਾ ਸਾਰੇ ਗਹਿਣੇ ਚੋਰੀ ਕਰਕੇ ਲੈ ਗਿਆ। ਦੋਹਾਂ ਜੀਆਂ ਨੇ ਸਲਾਹ ਕੀਤੀ ਕਿ ਅਸੀਂ ਰੌਲਾ ਪਾਇਆ ਤੇ ਲੋਕਾਂ ਨੇ ਕਹਿਣਾ ਕਿ ਗੁਰੂ ਦਾ ਸਿੱਖ ਚੋਰੀ ਕਰਨ ਆਇਆ ਸੀ, ਭਾਵੇਂ ਉਹ ਚੋਰ ਸੀ, ਭੇਖ ਉਹਨੇ ਸਿੱਖੀ ਵਾਲਾ ਬਣਾਇਆ ਸੀ, ਸਿੱਖਾਂ ਦਾ ਨਾਮ ਬਦਨਾਮ ਹੋ ਜਾਊਗਾ। ਦੇਖੋ ਕਿੱਡੀ ਵੱਡੀ ਸੋਚ ਦੇ ਉਹ ਮਾਲਕ ਸੀ ਉਹ। ਤੇ ਅੱਜ ਆਪਾਂ ਇੱਕ ਮਿੰਟ ਲਾਉਂਦੇ ਹਾਂ ਕਿਸੇ ਸਿੱਖ ਨੂੰ ਬਦਨਾਮ ਕਰਨ ਲੱਗੇ। ਸੋ ਕਿਸੇ ਚੋਰ ਕਰਕੇ, ਬੇਈਮਾਨ ਕਰਕੇ ਗੁਰੂ ਦੇ ਸਿੱਖ ਦੀ ਬਦਨਾਮੀ ਕਿਉਂ ਹੋਵੇ? ਇਹ ਸੋਚ ਕੇ ਦੋਵੇਂ ਜੀ ਚੁੱਪ ਕਰ ਗਏ ਆ, ਕਿਸੇ ਕੋਲ ਵੀ ਗੱਲ ਨਾ ਕੀਤੀ। ਤੇ ਦੂਜੇ ਪਾਸੇ ਉਹ ਚੋਰ ਦਾ ਹਾਲ ਸੁਣੋ ਕੀ ਹੋਇਆ, ਕਲਾ ਕਿਵੇਂ ਵਰਤੀ ਆ। ਚੋਰ ਅਜੇ ਦਸ ਕਦਮ ਹੀ ਗਿਆ ਸੀ ਕਿ ਉਹਦੀਆਂ ਅੱਖਾਂ ਬੰਦ ਹੋ ਗਈਆਂ, ਚਾਰੇ ਪਾਸੇ ਹਨੇਰਾ ਹੀ ਹਨੇਰਾ ਨਜ਼ਰ ਆਉਣ ਲੱਗ ਪਿਆ। ਉਹ ਚੋਰ ਠੇਡਾ ਖਾ ਕੇ ਡਿੱਗ ਪਿਆ। ਹੁਣ ਉਹਦੀ ਆਤਮਾ ਨੇ ਲਾਹਨਤ ਪਾਈ ਆ ਕਿ ਮੂਰਖਾ, ਤੂੰ ਕਿਹਨੂੰ ਧੋਖਾ ਦੇ ਰਿਹਾ? ਜਿਨ੍ਹਾਂ ਨੇ ਤੇਰੀ ਇੰਨੀ ਸੇਵਾ ਕੀਤੀ, ਜਿਨ੍ਹਾਂ ਨੇ ਤੇਰੇ ਤੇ ਇੰਨਾ ਵਿਸ਼ਵਾਸ ਕੀਤਾ, ਤੇ ਉਹ ਸਿੱਖ ਨੂੰ ਤੂੰ ਧੋਖਾ ਦੇ ਕੇ ਜਾ ਰਿਹਾ। ਤਨ ਤੇ ਵੀ ਕਸ਼ਟ ਉਠਾਵੇਂਗਾ, ਨਰਕਾਂ ਦਾ ਭਾਗੀ ਨਾ ਬਣ। ਚੋਰੀ ਕਰਨਾ ਮਹਾਪਾਪ ਆ। ਕੋਈ ਵੀ ਇਨਸਾਨ ਜਦੋਂ ਚੋਰੀ ਕਰਦਾ ਹੈ, ਕੋਈ ਪਾਪ ਕਰਦਾ ਹੈ, ਤਾਂ ਉਸਦੀ ਅੰਤਰਾਤਮਾ ਉਸ ਨੂੰ ਇੱਕ ਵਾਰ ਜ਼ਰੂਰ ਰੋਕਦੀ ਹੈ। ਜੇਕਰ ਕੋਈ ਉਸਦੀ ਆਵਾਜ਼ ਸੁਣ ਲਵੇ ਤਾਂ ਉਹ ਰੁਕ ਜਾਂਦਾ ਹੈ। ਜੇਕਰ ਕੋਈ ਆਪਣੀ ਅੰਤਰਾਤਮਾ ਦੀ ਇਹ ਆਵਾਜ਼ ਨੂੰ ਅਣਸੁਣਿਆ ਕਰ ਦੇਵੇ ਤਾਂ ਉਹ ਮਨ ਪਿੱਛੇ ਲੱਗ ਕੇ ਵਿਕਾਰੀ ਪਾਪੀ ਬਣ ਜਾਂਦਾ, ਵਿਕਾਰੀ ਬਣ ਜਾਂਦਾ। ਚੋਰ ਦੀ ਆਤਮਾ ਨੂੰ ਗਿਆਨ ਹੋ ਗਿਆ। ਚੋਰ ਦੇ ਮਨ ਵਿੱਚ ਬਹੁਤ ਪਛਤਾਵਾ ਆ ਰਿਹਾ। ਉਹਦਾ ਅੰਦਰ ਹੀ ਅੰਦਰ ਕੀਤੇ ਪਾਪ ਨੂੰ ਲਾਹਨਤਾਂ ਪਾ ਰਿਹਾ, ਉਸ ਨੂੰ ਵੱਢ ਵੱਢ ਖਾ ਰਿਹਾ। ਇਹ ਕੀ ਕਰ ਆਇਆ, ਇੰਨੇ ਭਲੇ ਲੋਕਾਂ ਦੇ ਘਰ ਚੋਰੀ ਕਰਕੇ ਕਿੱਥੇ ਲੇਖਾ ਦੇਵੇਂਗਾ? ਤੇ ਜਿਸ ਤਰ੍ਹਾਂ ਸੰਗਤ ਦੀ ਬਾਣੀ ਦਾ ਵੀ ਵਚਨ ਹੈ, ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਲ। ਮਹਾਰਾਜ ਦੀ ਬਾਣੀ ਸਮਝਾ ਰਹੀ ਆ ਕਿ ਹੇ ਪਾਪ ਕਮਾਉਣ ਵਾਲੇ, ਤੇਰਾ ਕਿਸੇ ਨੇ ਵੀ ਸਾਥੀ ਨਹੀਂ ਬਣਨਾ। ਜਦੋਂ ਦਰਗਾਹ ਦੇ ਵਿੱਚ ਲੇਖਾ ਹੋਵੇਗਾ, ਤੇਰਾ ਕਿਸੇ ਨੇ ਵੀ ਮਦਦਗਾਰ ਨਹੀਂ ਬਣਨਾ।
ਤੂੰ ਪਛਤਾਉਂਦਾ ਰਹਿ ਜਾਣਾ, ਪਸ਼ਚਾਤਾਪ ਹੀ ਤੇਰੇ ਪੱਲੇ ਪੈਣੇ ਆ, ਬਾਅਦ ਵਿੱਚ ਪਛਤਾਉਣਾ ਹੀ ਪੈਣਾ। ਹੁਣ ਜਿਹੜਾ ਚੋਰ ਆ ਨਾ, ਉਹਦੇ ਮਨ ਵਿੱਚ ਦਇਆ ਆ ਗਈ ਆ। ਸਾਰੀ ਰਾਤ ਉਹ ਇਸ ਤਰ੍ਹਾਂ ਸੋਚਦਾ ਰਿਹਾ ਤੇ ਅਗਲੇ ਦਿਨ ਸਵੇਰ ਹੁੰਦੇ ਸਾਰ ਹੀ ਭਾਈ ਮੂਲਾ ਕੀੜ ਜੀ ਦੇ ਘਰ ਆਇਆ, ਚਰਨਾਂ ਤੇ ਢਹਿ ਪਿਆ ਤੇ ਮਾਫੀ ਮੰਗੀ ਆ। ਸਾਰੇ ਗਹਿਣੇ ਵਾਪਸ ਕੀਤੇ ਤੇ ਕਹਿਣ ਲੱਗਾ, ਮੈਨੂੰ ਗਹਿਣੇ ਨਹੀਂ ਚਾਹੀਦੇ, ਮੈਨੂੰ ਉਹ ਦਿਲ ਚਾਹੀਦਾ ਜੋ ਤੁਹਾਡੇ ਕੋਲ ਆ, ਮੈਨੂੰ ਉਹ ਦਇਆ ਚਾਹੀਦੀ ਆ ਜੋ ਤੁਹਾਡੇ ਕੋਲ ਆ, ਮੈਨੂੰ ਉਹ ਸਬਰ ਚਾਹੀਦਾ ਜੋ ਤੁਹਾਡੇ ਕੋਲ ਆ। ਬੇਨਤੀ ਕੀਤੀ, ਮੇਰਾ ਵੀ ਉਧਾਰ ਕਰੋ। ਇਸ ਤਰ੍ਹਾਂ ਉਹ ਚੋਰ ਨੇ ਵੀ ਫਿਰ ਗੁਰੂ ਮਹਾਰਾਜ ਦੀ ਸੰਗਤ ਕੀਤੀ ਤੇ ਗੁਰਸਿੱਖ ਬਣ ਗਿਆ। ਇਹੋ ਜਿਹਾ ਜੀਵਨ ਸੀ ਸਾਡੇ ਸਿੱਖਾਂ ਦਾ। ਪਰ ਅੱਜ ਜੇ ਕੋਈ ਗੁਰਦੁਆਰਿਓਂ ਤੇ ਸਾਡੀਆਂ ਚੱਪਲਾਂ ਚੁੱਕ ਕੇ ਲੈ ਜਾਵੇ, ਅਸੀਂ ਸਾਰਾ ਗੁਰਦੁਆਰਾ ਸਿਰ ਤੇ ਚੁੱਕ ਲੈਂਦੇ ਹਾਂ। ਅੱਗੋਂ ਅਗਲੇ ਵੀ ਇਹ ਨਹੀਂ ਕਹਿੰਦੇ, ਚੱਲ ਕੋਈ ਨਾ, ਜੇ ਕੋਈ ਲੋੜਵੰਦ ਲੈ ਗਿਆ ਤਾਂ ਕੁਛ ਨਹੀਂ, ਰੱਬ ਤੈਨੂੰ ਹੋਰ ਦੇ ਦੇਊਗਾ। ਨਹੀਂ, ਉਹ ਕਹਿਣਗੇ, ਤੂੰ ਫਿਕਰ ਨਾ ਕਰ, ਜਿਹੜਾ ਲੈ ਗਿਆ ਉਹਨੇ ਪਾਉਣ ਜੋਗਾ ਨਹੀਂ ਰਹਿਣਾ। ਦੱਸੋ, ਜਿਸ ਵਿਚਾਰੇ ਨੇ ਚੱਪਲਾਂ ਚੁੱਕ ਲਈਆਂ ਨੇ, ਕਿ ਉਹ ਚੱਪਲਾਂ ਹਜ਼ਾਰਾਂ ਦੀਆਂ ਵਿਕ ਜਾਣੀਆਂ ਨੇ? ਉਸਨੇ ਕਿਸੇ ਮਜਬੂਰੀ ਦੇ ਮਾਰੇ ਨਹੀਂ ਚੁੱਕੀਆਂ ਹੋਣਗੀਆਂ। ਇੱਕ ਤਾਂ ਉਸਨੇ ਚੋਰੀ ਕਰਕੇ ਪਾਪ ਕੀਤਾ ਹੀ ਆ, ਪਰ ਅਸੀਂ ਸਬਰ ਨਾ ਕਰਕੇ ਉਸ ਤੋਂ ਵੱਡਾ ਪਾਪ ਕਰ ਲਿਆ। ਚੋਰੀ ਕਰਨਾ ਕੋਈ ਚੰਗੀ ਗੱਲ ਤਾਂ ਨਹੀਂ, ਇਹ ਤਾਂ ਬਹੁਤ ਵੱਡਾ ਔਗੁਣ ਹੈ, ਕਿਸੇ ਦਾ ਪਰਾਇਆ ਧਨ ਲੁੱਟ ਲੈਣਾ। ਪਰ ਸੰਗਤ ਜੀ, ਮੈਂ ਇੱਥੇ ਜੋ ਦ੍ਰਿਸ਼ਟਾਂਤ ਆਪ ਜੀ ਨੂੰ ਦੇ ਰਿਹਾ ਉਹ ਇਹ ਹੈ ਕਿ ਜੇ ਅਸੀਂ ਥੋੜਾ ਜਿਹਾ ਸਬਰ ਕਰ ਲਈਏ ਤਾਂ ਸਿੱਖਾਂ ਦੀ ਬਦਨਾਮੀ ਜਿਹੜੀ ਹੁੰਦੀ ਆ ਉਹ ਨਾ ਹੋਵੇ। ਸਿੱਖ ਸਿੱਖ ਨੂੰ ਨਾ ਮਾਰੇ ਤਾਂ ਸਿੱਖ ਕੌਮ ਕਦੇ ਨਾ ਹਾਰੇ। ਇੱਕ ਛੋਟੀ ਜਿਹੀ ਗੱਲ ਹੁੰਦੀ ਆ ਜਿਹੜੀ ਅਸੀਂ ਬਹੁਤ ਵੱਡੀ ਬਣਾ ਕੇ ਪੇਸ਼ ਕਰ ਦਿੰਦੇ ਆ, ਫਿਰ ਉਹ ਜਿਵੇਂ ਜੰਗਲ ਦੇ ਵਿੱਚ ਅੱਗ ਲੱਗਦੀ ਆ ਨਾ, ਇਹ ਗੱਲ ਦੂਰ ਦੂਰ ਤੱਕ ਫੈਲ ਜਾਂਦੀ ਆ, ਜਿਸ ਨਾਲ ਆਪਣੀ ਹੀ ਬਦਨਾਮੀ ਹੁੰਦੀ ਆ। ਜੇ ਕੋਈ ਮਿੱਤਰ ਬਣ ਕੇ ਧੋਖਾ ਦੇਵੇ, ਸਾਧ ਬਣ ਕੇ ਧੋਖਾ ਦੇਵੇ, ਚੋਰੀ ਕਰੇ, ਤਾਂ ਇਹ ਮਹਾਪਾਪ ਆ, ਇਸ ਦੀ ਸਜ਼ਾ ਉਸ ਨੂੰ ਮਿਲਣੀ ਹੀ ਮਿਲਣੀ ਆ। ਜਿਸ ਤਰ੍ਹਾਂ ਕਿ ਉਹ ਚੋਰ ਨਾਲ ਹੋਇਆ ਸੀ, ਫਿਰ ਉਸ ਨੂੰ ਦਿਖਣਾ ਵੀ ਬੰਦ ਹੋ ਗਿਆ ਤੇ ਜਿਹੜਾ ਚੋਰ ਸੀ ਉਹਨੇ ਆਪਣੀ ਅੰਤਰ ਆਤਮਾ ਦੀ ਆਵਾਜ਼ ਵੀ ਸੁਣੀ ਆ, ਫਿਰ ਉਹ ਵਾਪਸ ਆ ਗਿਆ। ਕਈ ਵਾਰ ਕੁਝ ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਗਲਤੀਆਂ ਕਰਦੇ ਆ, ਜਿਵੇਂ ਭਾਈ ਮੂਲਾ ਕੀੜ ਜੀ ਨੇ ਜੂਆ ਖੇਡਿਆ, ਫਿਰ ਉਹਨਾਂ ਦਾ ਜੀਵਨ ਇੰਨਾ ਸੋਹਣਾ ਬਣ ਜਾਂਦਾ ਬਾਅਦ ਵਿੱਚ ਕਿ ਉਹ ਗੁਰਮੁਖ ਬਣ ਜਾਂਦੇ ਆ। ਪਤਾ ਨਹੀਂ ਲੱਗਦਾ ਕਦੋਂ ਕਿਸ ਦੀ ਜ਼ਿੰਦਗੀ ਬਦਲ ਜਾਵੇ, ਕਦੋਂ ਚੋਰ ਜਿਹੜਾ ਚੋਰੀ ਕਰਦਾ ਹੁੰਦਾ ਸਾਧ ਬਣ ਜੇ। ਇਸੇ ਕਰਕੇ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੇ ਆਪ ਦੇ ਜੀਵਨ ਦੀ ਜਿਹੜੀ ਕਿਸ਼ਤੀ ਆ, ਬੇੜੀ ਆ, ਜੇ ਸਮੁੰਦਰ 'ਚ ਆ ਨਾ, ਪਤਾ ਨਹੀਂ ਕੀ ਹੋ ਜੇ। ਜਿਹੜਾ ਮਨ ਆ ਉਹ ਕਈ ਵਾਰ ਕੱਖ ਤੇ ਵੀ ਡੁੱਲ ਜਾਂਦਾ ਤੇ ਕਈ ਵਾਰ ਲੱਖ ਤੇ ਵੀ ਡੁੱਲਦਾ। ਜਿਹੜੀ ਚੋਰੀ ਆ ਉਹ ਲੱਖ ਦੀ ਵੀ ਉਨੀ ਹੀ ਤੇ ਕੱਖ ਦੀ ਵੀ ਉਨੀ ਹੀ ਹੁੰਦੀ ਆ। ਦੇਖੋ, ਇਨਸਾਨ ਦੇ ਜਾਮੇ ਵਿੱਚ ਆ ਕੇ ਗਲਤੀਆਂ ਹੋਣੀਆਂ ਇਹ ਸਹਿਜ ਸੁਭਾਈ ਗੱਲ ਆ, ਇਹ ਹੋ ਵੀ ਜਾਂਦੀਆਂ ਨੇ। ਇਹ ਬਹੁਤ ਵੱਡਾ ਗੁਣ ਆ ਵੀ ਕਿਸੇ ਦੇ ਪਰਦੇ ਕੱਜਣਾ ਸਤਿਗੁਰ ਦਾ ਗੁਣ ਇਹ। ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਛੱਡ ਕੇ ਅਸੀਂ ਸਾਰੇ ਹੀ ਭੁੱਲਣਹਾਰ ਆ। ਇਹ ਸੰਸਾਰ ਦੇ ਵਿੱਚ ਜੇ ਕਿਸੇ ਸਿੱਖ ਤੋਂ ਗਲਤੀ ਹੋ ਜਾਵੇ, ਉਸ ਨੂੰ ਮਾਫ ਕਰ ਦੇਣਾ ਚਾਹੀਦਾ। ਇਸ ਕਰਕੇ ਕਈ ਵਾਰ ਨਾ ਅਸੀਂ ਕੀ ਕਰਦੇ ਹਾਂ, ਰੱਜ ਕੇ ਉਸ ਦਾ ਜਲੂਸ ਕੱਢਣ ਲੱਗ ਜਾਂਦੇ ਹਾਂ। ਅਸਲ ਗੱਲ ਤਾਂ ਇਹ ਹੈ ਸੰਗਤ ਜੀ ਕਿ ਅਸੀਂ ਅੰਦਰ ਦੀ ਰੂਹਾਨੀਅਤ ਨਹੀਂ ਵੇਖਦੇ, ਕਈ ਵਾਰ ਅਸੀਂ ਬਾਹਰਲੀ ਸਿੱਖੀ ਵੇਖੀ ਜਾਂਦੇ ਹਾਂ। ਸੋ ਸੰਗਤ ਜੀ, ਮਨੁੱਖ ਗਲਤੀਆਂ ਦਾ ਪੁਤਲਾ ਹੈ। ਕਈ ਵਾਰ ਬੰਦਿਆਂ ਤੋਂ ਗਲਤੀ ਹੋ ਜਾਂਦੀ ਆ। ਜੇਕਰ ਉਹ ਵਾਰ-ਵਾਰ ਗਲਤੀ ਕਰਦੇ ਨੇ ਤਾਂ ਸੰਗਤ ਰੂਪ ਵਿੱਚ ਉਹਨਾਂ ਨਾਲ ਮਸ਼ਵਰਾ ਕਰਨਾ ਚਾਹੀਦਾ, ਉਹਨਾਂ ਨੂੰ ਪੁੱਛਣਾ ਚਾਹੀਦਾ, ਪਰ ਬਿਨਾਂ ਗੱਲੋਂ ਉਹਨਾਂ ਦੀ ਬਦਨਾਮੀ ਨਹੀਂ ਕਰਨੀ ਚਾਹੀਦੀ। ਜੇ ਉਹਨਾਂ ਕੋਲੋਂ ਕੋਈ ਗਲਤੀ ਹੋ ਵੀ ਜਾਵੇ, ਸੰਗਤ ਰੂਪ ਵਿੱਚ ਉਹਨਾਂ ਨੂੰ ਮਾਫੀ ਦੇ ਦੇਣੀ ਚਾਹੀਦੀ ਹੈ। ਮਹਾਰਾਜ ਬਖਸ਼ਣਯੋਗ ਨੇ। ਸੋ ਇਹ ਜਿਹੜੀ ਕਥਾ ਹੈ ਨਾ, ਇਹ ਕਥਾ ਚੋਂ ਬਹੁਤ ਵੱਡੀ ਸਿੱਖਿਆ ਮਿਲਦੀ ਹੈ। ਜੇ ਇਹਨਾਂ ਸਾਖੀਆਂ ਨੂੰ ਅਸੀਂ ਸੁਣ ਕੇ ਸਮਝੀਏ ਹਿਰਦੇ ਵਿੱਚ ਵਸਾ ਲਈਏ। ਗੁਰੂ ਸਾਹਿਬ ਜੀ ਨੇ ਉਹ ਚੋਰ ਨੂੰ ਅੰਨ੍ਹਾ ਕਿਉਂ ਕੀਤਾ? ਉਹਨੂੰ ਚਾਨਣ ਕਰਵਾਉਣ ਵਾਸਤੇ ਕੀਤਾ ਸੀ। ਉਹਦੀਆਂ ਅੱਖਾਂ ਬੰਦ ਕੀਤੀਆਂ, ਪਰ ਆਤਮਾ ਦੀਆਂ ਅੱਖਾਂ ਖੁੱਲ੍ਹ ਗਈਆਂ, ਮਨ ਦੀਆਂ ਅੱਖਾਂ ਖੁੱਲ੍ਹ ਗਈਆਂ, ਗਿਆਨ ਹੋ ਗਿਆ। ਇਹ ਗਿਆਨ ਪ੍ਰਾਪਤ ਕਰੀਏ। ਸਤਿਗੁਰੂ ਜੀ ਮਹਾਰਾਜ ਜੀ ਕਿਰਪਾ ਕਰਨ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।